ਪਤੀ ਬਣਿਆ ਹੈਵਾਨ, ਸਿਰਫ ਜ਼ਮੀਨ ਪਿੱਛੇ ਪਤੀ ਨੇ ਪਤਨੀ ਨੂੰ ਉਤਾਰਿਆ ਬੇਰਹਿਮੀ ਨਾਲ ਮੌਤ ਦੇ ਘਾਟ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਇਸ਼ਿਤਾ ਰਾਠੌਰ ਤੇ ਤੁਸੀਂ ਦੇਖ ਰਹੇ ਹੋ Punjab Tak. ਆਪਣਾ ਸਭ ਪਿੱਛੇ ਛੱਡ ਕੇ ਵਿਆਹ ਕਰਕੇ ਕੁੜੀ ਜਦੋਂ ਪਤੀ ਨਾਲ ਸਹੁਰਾ ਘਰ ਆਉਂਦੀ ਹੈ ਤਾਂ ਉਸ ਦੀ ਪੂਰੀ ਦੁਨੀਆ ਹੀ ਉਸ ਦਾ ਪਤੀ ਤੇ ਉਸ ਦਾ ਪਰਿਵਾਰ ਬਣ ਜਾਂਦਾ ਹੈ, ਜਿਸ ਤੇ ਉਹ ਅੱਖਾਂ ਬੰਦ ਕਰਕੇ ਭਰੋਸਾ ਕਰਦੀ ਹੈ। ਉਸ ਦਾ ਸਭ ਕੁਝ ਉਸ ਦੇ ਪਤੀ ਤੋਂ ਸ਼ੁਰੂ ਹੁੰਦਾ ਹੈ ਤੇ ਪਤੀ ਤੇ ਖਤਮ ਹੁੰਦਾ ਹੈ, ਪਰ ਉਹ ਸੁਪਨੇ 'ਚ ਕਦੀ ਇਹ ਨਹੀਂ ਸੋਚ ਸਕਦੀ ਕਿ ਉਸ ਦਾ ਪਤੀ, ਜਿਸ ਨੂੰ ਉਹ ਆਪਣੀ ਪੂਰੀ ਦੁਨੀਆ ਮੰਨਦੀ ਹੈ, ਉਹੀ ਉਸ ਦਾ ਵਿਸ਼ਵਾਸ ਤੋੜ ਉਸ ਨਾਲ ਕੁਝ ਐਸਾ ਕਰੇਗਾ ਜੋ ਉਸਨੇ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਹੋਵੇਗਾ। ਜੀ ਹਾਂ, ਇਸ ਤਰ੍ਹਾਂ ਹੀ ਕੁਝ ਕੋਟਕਪੂਰਾ ਦੇ ਪਿੰਡ ਬਾਹਮਣਵਾਲੀ ਦੀ ਰਹਿਣ ਵਾਲੀ ਗਗਨਦੀਪ ਕੌਰ ਨਾਲ ਹੋਇਆ, ਜਿਸ ਦੇ ਪਤੀ ਨੇ ਉਸ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਤੇ ਫਰਾਰ ਹੋ ਗਿਆ। ਪਰ ਆਖਰ ਗਗਨਦੀਪ ਦੇ ਪਤੀ ਨੇ ਉਸ ਦਾ ਕਤਲ ਕਿਉਂ ਕੀਤਾ, ਉਸ ਦੀ ਹਕੀਕਤ ਸੁਣ ਰੂਹ ਕੰਬ ਜਾਵੇਗੀ। ਪਤੀ ਪਤਨੀ ਦੇ ਰਿਸ਼ਤੇ ਨੂੰ ਸ਼ਰਮਨਾਕ ਕਰ ਦੇਣ ਵਾਲੀ ਐਸੀ ਵਾਰਦਾਤ ਜੋ ਕੋਈ ਵੀ ਸੁਣੇ ਤਾਂ ਡਰ ਜਾਵੇ। ਬੀਤੇ ਕੱਲ ਫਰੀਦਕੋਟ ਦੇ ਪਿੰਡ ਖਾਰਾ ਦੇ ਜਸਪ੍ਰੀਤ ਸਿੰਘ ਨੇ ਪਤਨੀ ਗਗਨਦੀਪ ਕੌਰ ਦਾ ਚੁੰਨੀ ਨਾਲ ਗਲਾ ਘੋਟ ਕੇ ਕਤਲ ਕਰ ਦਿੱਤਾ। ਦਰਅਸਲ ਇਹ ਪੂਰਾ ਮਾਮਲਾ ਜ਼ਮੀਨ ਵਿਵਾਦ ਨਾਲ ਜੁੜਿਆ ਹੋਇਆ ਹੈ। ਜਸਪ੍ਰੀਤ ਸਿੰਘ ਉਰਫ ਸ਼ਕਤੀਮਾਨ ਜਾਣਕਾਰੀ ਮੁਤਾਬਕ ਇੱਕ ਕਬੱਡੀ ਪਲੇਅਰ ਰਹਿ ਚੁੱਕਾ ਹੈ। ਉਸ ਦੀ ਇੱਕ ਜ਼ਮੀਨ ਸੀ ਜਿਸ ਨੂੰ ਉਹ ਵੇਚਣਾ ਚਾਹੁੰਦਾ ਸੀ, ਪਰ ਉਸ ਦੀ ਪਤਨੀ ਗਗਨਦੀਪ ਕੌਰ ਨਹੀਂ ਚਾਹੁੰਦੀ ਸੀ ਕਿ ਉਹ ਜ਼ਮੀਨ ਵੇਚੇ। ਪਰ ਗਗਨਦੀਪ ਕੌਰ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਜ਼ਮੀਨ ਨੂੰ ਉਹ ਬਚਾ ਰਹੀ ਹੈ, ਉਹ ਜ਼ਮੀਨ ਹੀ ਉਸ ਦੀ ਮੌਤ ਦਾ ਕਾਰਨ ਬਣ ਜਾਵੇਗਾ। ਜੇਕਰ ਪਤਾ ਹੁੰਦਾ ਤਾਂ ਸ਼ਾਇਦ ਉਹ ਆਪਣੇ ਪਤੀ ਨੂੰ ਨਾ ਰੋਕਦੀ। ਜ਼ਮੀਨ ਨੂੰ ਲੈ ਹੀ ਦੋਵਾਂ 'ਚ ਆਏ ਦਿਨ ਝਗੜੇ ਹੁੰਦੇ ਰਹਿੰਦੇ ਸੀ। ਦੋਵਾਂ ਵਿਚਕਾਰ ਕਾਫੀ ਲੰਬੇ ਸਮੇਂ ਤੋਂ ਜ਼ਮੀਨ ਵੇਚਣ ਨੂੰ ਲੈ ਵਿਵਾਦ ਚੱਲ ਰਿਹਾ ਸੀ ਤੇ ਰਿਪੋਰਟ ਮੁਤਾਬਕ ਜਸਪ੍ਰੀਤ ਸਿੰਘ ਖੇਤ ਦੀ ਮਿੱਟੀ ਵੇਚ ਰਿਹਾ ਸੀ ਤੇ ਜਦ ਗਗਨਦੀਪ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਬੀਤੇ ਕੱਲ ਉਹ ਪਤੀ ਜਸਪ੍ਰੀਤ ਨੂੰ ਰੋਕਣ ਲਈ ਖੇਤ ਪਹੁੰਚੀ, ਵਿਰੋਧ ਕਰਨ ਲਈ, ਤੇ ਸਾਰੀਆਂ ਹੱਦਾਂ ਪਾਰ ਕਰ ਉਸਦੇ ਪਤੀ ਨੇ ਬੇਰਹਿਮੀ ਨਾਲ ਚੁੰਨੀ ਨਾਲ ਗਲਾ ਘੋਟ ਕੇ ਗਗਨਦੀਪ ਕੌਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਿਸ ਖੇਤ ਨੂੰ ਉਹ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਕਾਤਲ ਪਤੀ ਮਰੀ ਪਤਨੀ ਨੂੰ ਖੇਤ 'ਚ ਹੀ ਛੱਡ ਫਰਾਰ ਹੋ ਗਿਆ। ਇਸ ਘਟਨਾ ਤੋਂ ਬਾਅਦ ਗਗਨਦੀਪ ਕੌਰ ਦਾ ਪਰਿਵਾਰ ਸਦਮੇ 'ਚ ਹੈ। ਜਿਸ ਜਸਪ੍ਰੀਤ ਸਿੰਘ ਨਾਲ ਪਰਿਵਾਰ ਨੇ ਵਿਸ਼ਵਾਸ ਕਰ ਆਪਣੀ ਧੀ ਨੂੰ ਚਾਵਾਂ ਨਾਲ ਵਿਆਹਿਆ ਸੀ, ਉਸੇ ਜਵਾਈ ਨੇ ਧੀ ਗਗਨਦੀਪ ਕੌਰ ਦੀ ਜਾਨ ਲੈ ਲਈ। ਗਗਨਦੀਪ ਕੌਰ ਦੇ ਭਰਾ ਬਲਤੇਜ ਨੇ ਭੈਣ ਦੀ ਮੌਤ ਨੂੰ ਲੈ ਸਹੁਰੇ ਪਰਿਵਾਰ ਤੇ ਵੱਡੇ ਆਰੋਪ ਲਗਾਏ ਨੇ।
ਮੇਰਾ ਨਾਮ ਬਲਤੇਜ ਸਿੰਘ ਹੈ ਜੀ, ਪਿੰਡ ਮੇਰਾ ਬਾਹਮਣ ਵਾਲਾ ਜੀ।
ਕੀ ਮਾਮਲਾ ਜੀ?
ਮਾਮਲਾ ਜੀ, ਮੇਰੀ ਖਾਰੇ ਦੀਦੀ ਵਿਆਹੀ ਹੋਈ ਹੈ ਜਸਪ੍ਰੀਤ ਸਿੰਘ ਨੂੰ ਉਰਫ ਸ਼ਕਤੀਮਾਨ ਖਾਰੇ ਵਾਲਾ, ਤੇ ਉਹਨਾਂ ਨੇ ਕੋਈ ਪੈਲੀ ਦਾ ਝਗੜਾ ਸੀਗਾ ਪਹਿਲਾਂ ਭਰਾ ਨਾਲ, ਬਾਈ ਦੇ ਨਾਲ, ਫਿਰ ਸਹੁਰਾ ਵੀ ਵਿੱਚ ਹੀ ਸੀਗਾ, ਸੱਸ ਵੀ ਸੀਗੀ। ਇਹ ਰਲੀ ਭੁਗਤ ਸੀ ਇਹਨਾਂ ਦੀ। ਮੰਨ ਕੇ ਚੱਲੋ ਇਹ ਕੁੜੀ ਕਹਿੰਦੀ ਸੀ ਵੀ ਮੈਨੂੰ ਠੇਕਾ ਦਿਓ ਵੀ ਮੈਂ ਜਵਾਕਾਂ ਨੂੰ ਪੜ੍ਹਾਉਣਾ। ਇਹ ਕੁਛ ਦੇ ਨਹੀਂ ਰਹੇ, ਖਰਚਾ ਨਹੀਂ ਦੇ ਰਹੇ ਸੀ ਕੁੜੀ।
ਇਹ ਕੁੜੀ ਨੂੰ ਖਰਚਾ ਨਹੀਂ ਦੇ ਰਹੇ ਸੀ। ਕੁੜੀ ਸਾਡੀ ਤੰਗ ਸੀ ਬਹੁਤ ਜ਼ਿਆਦਾ, ਬੈਂਕ ਦੇ ਵਿੱਚ ਨੌਕਰੀ ਕਰਦੀ ਸੀ। ਅੱਜ ਮਿੱਟੀ ਨੂੰ ਚੁਕਾਉਣ ਪਿੱਛੇ ਰੌਲਾ ਪਿਆ ਹੈ। ਉਹ 6 ਲੱਖ ਰੁਪਏ ਦੀ ਮਿੱਟੀ ਚੁਕਾਉਂਦੇ ਸੀ, ਸਹੁਰਾ ਤੇ ਜੇਠ ਤੇ ਸੱਸ। ਸਾਡੀ ਕੁੜੀ ਕਹਿੰਦੀ ਵੀ ਮੈਂ ਚੱਕਣ ਨਹੀਂ ਦੇਣੀ, ਫਿਰ ਕਿਸੇ ਨੇ ਜ਼ਮੀਨ ਨਹੀਂ ਠੇਕੇ ਤੇ ਲੈਣੀ ਸਾਡੀ। ਉਹਦੇ ਕਾਰਨ ਕੁੜੀ ਨੇ ਖੇਤ ਜਾ ਕੇ ਜਦੋਂ ਰੌਲਾ ਪਾਇਆ ਤੇ ਇਹਨਾਂ ਦੀ ਰਲੀ ਭੁਗਤ ਪਹਿਲਾਂ ਹੀ ਸੀ। ਇਹ ਜਾ ਕੇ ਆਪ ਤਾਂ ਪਰਿਵਾਰ ਪੰਚਾਇਤ ਕੋਲੇ ਬਹਿ ਕੇ ਬਹਿ ਗਿਆ ਤੇ ਪ੍ਰਾਹੁਣੇ ਨੂੰ ਨਸ਼ਾ ਖਵਾ ਕੇ, ਨਸ਼ੇ ਦਾ ਆਦੀ ਸੀ, ਉਹਨੂੰ ਖੇਤ ਭੇਜਤਾ। ਉੱਥੇ ਗਲ ਘੁੱਟ ਕੇ ਮੇਰੀ ਦੀਦੀ ਦਾ ਕਤਲ ਕਰਤਾ ਇਹਨਾਂ ਨੇ। ਇਹ ਸਾਰਾ ਰਲੀ ਭੁਗਤ ਹੋਇਆ ਹੈ। ਸਾਰਾ ਪਰਿਵਾਰ ਇਹਨਾਂ ਦੇ ਵਿੱਚ ਸ਼ਾਮਲ ਹੈ, ਸੱਸ ਵੀ ਸ਼ਾਮਲ ਹੈ, ਜੇਠ ਵੀ ਸ਼ਾਮਲ ਹੈ, ਸਹੁਰਾ ਵੀ ਸ਼ਾਮਲ ਹੈ। ਪ੍ਰਾਹੁਣੇ ਤੋਂ ਕਤਲ ਕਰਾਇਆ ਸਾਡੇ ਤੋਂ, ਨਜਾਇਜ਼ ਜਾਣ ਕੇ ਤੰਗ ਕਰਦੇ ਸੀ। ਆਹੀ ਗੱਲ ਸੀ।
ਕੋਟਕਪੂਰਾ ਦੇ ਡੀਐਸਪੀ ਜਤਿੰਦਰ ਸਿੰਘ ਦਾ ਵੀ ਇਸ ਕਤਲ ਤੇ ਪੂਰਾ ਬਿਆਨ ਸੁਣੋ।
ਸਰ, ਇੱਕ ਮਰਡਰ ਹੋਇਆ ਲੇਡੀਜ਼ ਦਾ, ਕੀ ਮਾਮਲਾ ਸਰ?
ਇਹ ਅੱਜ ਇੱਕ ਪਰਿਵਾਰਕ ਵਿਵਾਦ ਕਾਰਨ ਇੱਕ ਲੇਡੀ ਗਗਨਦੀਪ ਕੌਰ, ਜਿਹਦੀ ਉਮਰ 40-42 ਸਾਲ, ਪਿੰਡ ਖਾਰੇ ਦੀ ਰਹਿਣ ਵਾਲੀ ਸੀ, ਉਸ ਦਾ ਉਸਦੇ ਘਰ ਵਾਲੇ ਵੱਲੋਂ ਹੀ ਗਲਾ ਘੁੱਟ ਕੇ ਹੱਤਿਆ ਕੀਤੀ ਗਈ ਹੈ। ਅਸਲ ਕਾਰਨ ਇਹਨਾਂ ਦਾ ਲੜਾਈ ਮੌਤ ਕਤਲ ਦਾ ਇਹ ਪਤਾ ਲੱਗਿਆ ਕਿ ਮਰਨ ਵਾਲੀ ਦਾ ਘਰ ਵਾਲਾ ਉਸ ਖੇਤਾਂ 'ਚੋਂ ਮਿੱਟੀ ਚੁਕਾਉਣਾ ਚਾਹੁੰਦਾ ਸੀਗਾ, ਵੇਚੀ ਸੀ ਮਿੱਟੀ ਉਹਨੇ, ਪਰ ਮਰਨ ਵਾਲੀ ਗਗਨਦੀਪ ਕੌਰ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਗੱਲੋਂ ਹੁਣ ਤੱਕ ਦੀ ਪੜਤਾਲ ਤੇ ਜੋ ਪਾਇਆ ਗਿਆ ਕਿ ਗਗਨਦੀਪ ਕੌਰ ਜੋ ਕਿ ਮ੍ਰਿਤਕ ਹੈ, ਉਹਦੇ ਘਰ ਵਾਲੇ ਵੱਲੋਂ ਉਹਦਾ ਚੁੰਨੀ ਨਾਲ ਗਲਾ ਘੁੱਟ ਕੇ ਖੇਤਾਂ ਵਿੱਚ ਉਹਨੂੰ ਮਾਰ ਦਿੱਤਾ ਹੈ ਤੇ ਆਪ ਉਹ ਫਰਾਰ ਹੋ ਗਿਆ, ਜਿਸ ਦੀ ਭਾਲ ਲਈ ਪੁਲਿਸ ਵੱਲੋਂ ਵੱਖ ਵੱਖ ਥਾਈਂ ਰੇਡ ਕੀਤੇ ਜਾ ਰਹੇ।
ਕੋਈ ਹੋਰ ਗੱਲ ਸਰ, ਕੀ ਹੁਣ
ਅਜੇ ਫਿਲਹਾਲ ਮੁੱਢਲੀ ਤਫਤੀਸ਼ ਤੋਂ ਤਾਂ ਇੰਨਾ ਹੀ ਪਤਾ ਲੱਗਿਆ, ਇਹਦੇ ਦੋ ਬੱਚੇ ਆ, ਇੱਕ 13 ਸਾਲ ਦਾ ਲੜਕਾ, ਇੱਕ 3 ਸਾਲ ਦਾ ਲੜਕਾ ਹੈ ਤੇ ਉਹਦੇ ਵਾਰਸਾਂ ਵੱਲੋਂ ਬਿਆਨ ਲਿਖਾਇਆ ਜਾ ਰਿਹਾ। ਜਿਸ ਤਰ੍ਹਾਂ ਦਾ ਵੀ ਉਹ ਸਾਨੂੰ ਬਿਆਨ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਵੇਗੀ।
ਪਹਿਲਾਂ ਵੀ ਕੋਈ ਮਾਰ ਕੁਟਾਈ ਹੁੰਦੀ ਸੀ ਸਰ?
ਇਹਨਾਂ ਦਾ ਥੋੜ੍ਹਾ ਬਹੁਤਾ ਪਰਿਵਾਰਕ ਕਲੇਸ਼ ਚੱਲਦਾ ਸੀਗਾ।
ਤਾਂ ਇਸ ਕਤਲ ਨੇ ਗਗਨਦੀਪ ਦੇ ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਤਾਂ ਖੋਇਆ ਹੀ ਹੈ, ਨਾਲ ਪਤੀ ਪਤਨੀ ਦੇ ਰਿਸ਼ਤੇ ਨੂੰ ਵੀ ਇੱਕ ਜ਼ਮੀਨ ਪਿੱਛੇ ਤਾਰ-ਤਾਰ ਕਰ ਦਿੱਤਾ। ਜਿਸ ਤੋਂ ਵੱਡਾ ਸਬਕ ਜ਼ਰੂਰ ਮਿਲਦਾ ਹੈ ਕਿ ਕੋਈ ਵੀ ਤੁਹਾਡਾ ਕਿੰਨਾ ਸਗਾ ਕਿਉਂ ਨਾ ਹੋਵੇ, ਪਰ ਕਿਸੇ ਵੀ ਸਮੇਂ ਕੌਣ ਕਦੋਂ ਬਦਲ ਜਾਵੇ ਤੇ ਇਨਸਾਨ ਤੋਂ ਹੈਵਾਨ ਬਣ ਜਾਵੇ, ਇਸ ਦਾ ਕੁਝ ਨਹੀਂ ਪਤਾ।